ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੰਦਰ ਹੀ ਭੁੱਲ ਗਏ ਸੀ ਇਹ ਤਾਂ।
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅੱਜ ਹੈ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਸੰਗਤਾਂ ਦਾ ਜਿਹੜਾ ਗਬਲਾ ਦੀਵਾਨ ਹੈ ਜੀ। ਅੱਜ ਸਮਝ ਲਓ ਵੀ ਸੰਗਤਾਂ ਅੱਜ ਪਹੁੰਚੀਆਂ ਹੋਈਆਂ ਇੱਥੇ ਨਤਮਸਤਕ ਹੋਣ ਤੇ ਇੰਨਾ ਕੁ ਠਾਠਾਂ ਮਾਰਦਾ ਇਕੱਠ ਹੋਇਆ ਵਾ ਜੀ, ਪੁੱਛੋ ਨਾ ਕੁਛ ਵੀ। ਵੀ ਜਿੱਧਰ ਨੂੰ ਵੀ ਨਿਗਾਹ ਮਾਰੋ, ਸਿਰੇ ਸਿਰ ਚਮਕਦੇ ਆ। ਇੰਨੇ ਕੁ ਲੰਗਰ ਲੱਗੇ ਹੋਏ ਆ ਜੀ, ਕੋਈ ਹਿਸਾਬ ਨਹੀਂ। ਇੰਨੀ ਕੁ ਸੰਗਤ ਪਹੁੰਚੀ ਹੋਈ ਹੈ, ਉਹਦਾ ਵੀ ਕੋਈ ਮਾਪ ਤੋਲ ਨਹੀਂ ਹੈਗਾ ਜੀ। ਤੇ ਸਾਰੇ ਲੰਗਰ ਵਾਲਿਆਂ ਦਾ ਜ਼ੋਰ ਲੱਗਿਆ ਵਾ ਵੀ ਅਸੀਂ ਸੰਗਤਾਂ ਵਾਸਤੇ ਕੀ ਕਰ ਦਈਏ, ਕੀ ਨਾ ਕਰ। ਤੇ ਬਹੁਤ ਇਕੱਠ ਆ ਜੀ ਇਸ ਵਾਰ। ਧੰਨ ਹੈ, ਨਿੱਕੀਆਂ ਨਿੱਕੀਆਂ ਉਮਰਾਂ ਦੇ ਵਿੱਚ ਐਡੇ ਐਡੇ ਵਰਤਾਂਤ ਆਪਣੇ ਸਰੀਰਾਂ ਤੇ ਉਹ ਸਹਿ ਗਏ ਤੇ ਸਾਡੀ ਆ ਪੱਗ ਵਾਸਤੇ ਸਾਰਾ ਕੁਛ, ਸਰਦਾਰ ਬਣਾਉਣ ਵਾਸਤੇ, ਸਾਨੂੰ ਸਿੱਖ ਕਹਾਉਣ ਵਾਸਤੇ ਇਹ ਸਾਰਾ ਉਹਨਾਂ ਦਾ ਕੀਤਾ ਹੋਇਆ, ਜੋ ਵੀ ਆਪਣੇ ਸਰੀਰਾਂ ਤੇ ਝੱਲ ਗਏ, ਉਹ ਹੁਣ ਸਾਰਿਆਂ ਨੂੰ ਪਤਾ ਹੀ ਹੈ ਜੀ। ਜਿਹੜੇ ਜਿਹੜੇ ਪੰਜਾਬ 'ਚ ਰਹਿ ਕੇ ਗਏ ਜਾਂ ਪੰਜਾਬ ਤੋਂ ਬਾਹਰ ਚੱਲ ਗਏ, ਸਾਰਿਆਂ ਨੂੰ ਪਤਾ ਹੈ ਵੀ ਕੀ ਕੀ ਹੋਇਆ ਛੋਟੇ ਸਾਹਿਬਜ਼ਾਦਿਆਂ ਨਾਲ, ਕਿਵੇਂ ਉਹਨਾਂ ਪਰ ਤਸੀਹੇ ਦਿੱਤੇ। ਹਾਂ, ਤੇ ਚਲੋ ਵਾਹਿਗੁਰੂ ਭਾਈ ਸਿੱਖ ਕੌਮ ਨੂੰ ਚੜ੍ਹਦੀ ਕਲਾ 'ਚ ਰੱਖੇ, ਚੜ੍ਹਦੀ ਕਲਾ 'ਚ ਰਹਿਣਾ ਤੇ ਐਦਾਂ ਹੀ ਲੋਹ ਲੰਗਰ ਚੱਲਦੇ ਰਹਿਣ ਤੇ ਸਭ ਭਾਈ ਆਪਣਾ ਦਸਵਾਂ ਦਸੌਂਧ ਕੱਢਦੇ ਰਹਿਣ ਆਪਣੀ ਕਿਰਤ ਕਮਾਈਆਂ ਵਿੱਚੋਂ। ਇਹ ਲੰਗਰ ਵੀ ਤਾਂ ਹੀ ਚੱਲਦੇ ਜੀ, ਦਸਵਾਂ ਦਸੌਂਧ ਕੱਢਦੇ ਆਪਾਂ। ਇਹ ਕਿਸੇ ਇੱਕ ਬੰਦੇ ਦਾ ਤਾਂ ਉਹਦੇ 'ਚ ਹੈ ਨਹੀਂ ਵੀ ਇੱਕ ਬੰਦਾ ਕੋਈ ਵੀ ਲੰਗਰ ਲਾ ਲੂਗਾ। ਇਹ ਸਾਰਿਆਂ ਦਾ ਭਾਈ, ਕਿਸੇ ਦਾ 5, ਕਿਸੇ ਦਾ 10, ਕਿਸੇ ਦੀ 25, ਕਿਸੇ ਦੀ ਅਠਿਆਨੀ, ਹਾਂ, ਐਕਣਾ ਜੁੜ ਕੇ ਭਾਈ ਲੰਗਰ ਚੱਲਦੇ ਆ। ਤੇ ਸਾਰੇ ਸ਼ਰਧਾ ਨਾਲ ਆਓ, ਸ਼ਰਧਾ ਨਾਲ ਛਕੋ ਤੇ ਸਾਰਿਆਂ ਪਰ ਮਹਾਰਾਜ ਭਾਈ ਅਪਾਰ ਕਿਰਪਾ ਰੱਖਣ। ਜਿਹੜੇ ਆਏ ਮੱਥਾ ਟੇਕਣ, ਜਿਹੜੇ ਨਹੀਂ ਆਏ ਆਪਣੇ ਘਰ ਬੈਠੇ ਆ, ਉਹਨਾਂ ਤੇ ਵੀ ਮਹਾਰਾਜ ਅਪਾਰ ਕਿਰਪਾ ਰੱਖਣ। ਤੇ ਸਾਡਾ ਲੰਗਰ ਚੱਲ ਰਿਹਾ ਜੀ, ਬ੍ਰੈਡ ਸੈਂਡਵਿਚ ਵਿੱਚੇ ਦੁੱਧ ਦਾ ਜੀ। ਤੇ ਹੁਣ ਤੁਸੀਂ ਬਲੌਗ ਦੇ ਨਾਲ ਬਣੇ ਰਹੋ, ਕੁਛ ਝਲਕੀਆਂ ਤੁਹਾਨੂੰ ਲੰਗਰ ਦੀਆਂ ਦਿਖਾਵਾਂਗਾ। ਤੇ ਬਹੁਤ ਇਕੱਠ ਆ ਫੇਰ ਸੰਗਤਾਂ ਦਾ ਵੀ, ਠਾਠਾਂ ਮਾਰਦਾ ਇਕੱਠ। ਬਲੌਗ ਨਾਲ ਬਣੇ ਰਹੋ ਜੀ ਤੁਸੀਂ।
ਸੰਗਤਾਂ ਦਾ ਜੀ ਠਾਠਾਂ ਮਾਰਦਾ ਇਕੱਠ, ਜਿੱਥੇ ਤੱਕ ਨਿਗਾਹ ਜਾਂਦੀ ਆ। ਤੇ ਉਹ ਵੀਰ ਮੋਗੇ ਸਾਈਡ ਤੋਂ ਆਇਆ ਹੋਇਆ ਵਾ ਜੀ ਮਿਲਣ। ਪਹਿਲਾਂ ਇਹ ਮੇਰੇ ਕੋਲ ਬੈਠੇ ਸੀ, ਹੁਣ ਜਸਵੀਰ ਬਾਈ ਕੋਲ ਚਲੇ ਗਏ ਹਾਲ ਚਾਲ ਪੁੱਛਣ। ਤੇ ਇੱਧਰ ਚੱਲ ਰਿਹਾ ਜੀ ਦੁੱਧ ਦਾ, ਨਾਲ ਦੀ ਨਾਲ ਚੱਲ ਰਿਹਾ ਭਰਾਈ ਦਾ ਕੰਮ। ਤੇ ਸੰਗਤਾਂ ਨੂੰ ਜੀ ਇੱਥੇ ਧੱਕੇ ਨਾਲੇ ਰੋਕਣਾ ਪੈ ਰਿਹਾ ਵੀ ਰੱਸੇ ਨੂੰ ਵੀ ਧੱਕ ਧੱਕ ਕੇ ਅੱਗੇ ਜਾ ਰਹੇ ਆ ਵੀ ਬਸ। ਆ ਦੇਖੋ ਕਿਹੜੇ ਹਿਸਾਬ ਨਾਲ। ਬਹੁਤ ਵਾਹਿਗੁਰੂ ਦੀ ਕਿਰਪਾ ਨਾਲ ਲੰਗਰ ਚੱਲ ਰਿਹਾ ਜੀ ਬੇਹਿਸਾਬ ਇਸ ਟਾਈਮ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤੇ ਉਨੀਆਂ ਹੀ ਸੰਗਤਾਂ ਨਤਮਸਤਕ ਹੋਣ ਪਹੁੰਚੀਆਂ ਹੋਈਆਂ ਵੀ ਹਿਸਾਬ ਏ ਕੋਈ ਨਹੀਂ ਹੈਗਾ। ਜਿੱਥੇ ਤੱਕ ਕੈਮਰੇ ਦੀ ਨਿਗਾਹ ਜਾਂਦੀ ਨਾ ਵੀ ਸਿਰੇ ਸਿਰ ਚਮਕਦੇ ਆ। ਧੰਨ ਆ ਛੋਟੇ ਛੋਟੇ ਬੱਚਿਆਂ ਦੀ ਕੁਰਬਾਨੀ ਜਿਹੜੇ ਸਿੱਖ ਧਰਮ ਵਾਸਤੇ ਕਰਕੇ ਗਏ ਆ, ਤੇ ਉਹਨਾਂ ਦੀ ਯਾਦ ਵਿੱਚ ਸੰਗਤਾਂ ਇਕੱਠੀਆਂ ਹੋਈਆਂ ਨੇ ਸਾਰੀਆਂ। ਕੁਛ ਸੰਗਤਾਂ ਆ ਰਹੀਆਂ ਜੀ, ਕੁਛ ਜਾ ਰਹੀਆਂ ਵਾਪਸ। ਤੇ ਜਿੱਥੇ ਵੀ ਮਰਜ਼ੀ ਲੰਗਰਾਂ 'ਚ ਦੇਖ ਲਓ, ਇੱਦਾਂ ਹੀ ਇਕੱਠ ਹੈ ਜੀ ਸੰਗਤਾਂ ਦਾ, ਕਿਸੇ ਲੰਗਰ 'ਚ ਵਿਹਲ ਨਹੀਂ ਹੈਗਾ। ਉਹ ਦੇਖੋ ਜੀ ਕਿਹੜੇ ਹਿਸਾਬ ਨਾਲ ਧੱਕਾ ਪੈ ਰਿਹਾ ਵੀ ਉਹਨੇ ਰੱਸੇ ਨੂੰ, ਉਹ ਮੁੰਡੇ ਨੇ ਦਲਵੀਰ ਨੇ ਪੂਰਾ ਧੱਕਿਆ ਵਾ ਮਗਰ ਨੂੰ, ਤਾਂ ਰੁਕੇ ਹੋਇਆ। ਤੇ ਸਾਡਾ ਕਰਨਵੀਰ ਸਿੰਘ ਵੀ ਵਿੱਚੇ ਲੱਗਿਆ ਵਾ ਜੀ, ਵਿੱਚ ਇਹਨੂੰ ਕੋਈ ਜਾਲ ਵਿਛਾਉਣ ਵਾਲਾ ਟੱਕਰ ਗਿਆ, ਉਹ ਗੱਲ੍ਹਾਂ ਜਿਹੀਆਂ ਪੱਟਦਾ ਸੀ ਉਹਦੀਆਂ। ਤੇ ਚਲੋ, ਇਹ ਮਹਾਰਾਜ ਸਭ ਨੂੰ ਹਿੰਮਤ ਬਖਸ਼ੇ ਭਾਈ ਸੇਵਾ ਕਰਨ ਦੀ। ਜੇ ਸੰਗਤਾਂ ਹੈ ਉਰੇ ਤਾਂ ਹੀ ਸੇਵਾ ਹੈ, ਜੇ ਸੰਗਤਾਂ ਨਹੀਂ ਫਿਰ ਸੇਵਾ ਵੀ ਅਸੀਂ ਕਿਹਦੀ ਕਰਨੀ ਹੈ? ਸੇਵਾ ਤੇ ਸਿਮਰਨ ਬਖਸ਼ੀਂ ਗੁਰ ਮੇਰਿਆ ਸਭ ਨੂੰ। ਇੱਧਰ ਹਸਵੀਰ ਪੂਰਾ ਆਪਣਾ ਵਿਅਸਤ ਹੋਇਆ ਪਿਆ ਜੀ ਸੇਵਾ ਦੇ ਵਿੱਚ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸੱਤ ਨਹੀਂ ਜੀ ਸੈਂਡਵਿਚ ਪੂਰੇ ਹੋਏ, ਰਾਤ ਦੇ 2 ਵਜੇ ਦੇ ਲੱਗੇ ਹੋਏ ਸੈਂਡਵਿਚ ਬਣਾਉਣ। ਮਤਲਬ ਵੀ ਹੁਣ ਤਾਂ ਖੜ੍ਹਾ ਖੜ੍ਹਾ ਕੀ ਬਸ ਜਿੰਨੇ ਕੁ ਭਰ ਲਏ ਓਨੇ ਕੁ ਲਾਗੇ, ਫੇਰ ਭਰਨ ਲੱਗ ਜਾਂਦੇ ਰੋਕ ਕੇ ਸੰਗਤ ਨੂੰ। ਪਰ ਇੱਕ ਹੈਗਾ ਵੀ ਜਿਵੇਂ ਹੁਣ ਉਰੇ ਸੰਗਤ ਦਾ ਇਕੱਠ ਆ ਨਾ, ਤੇ ਪਿੱਛੇ ਤੋਂ ਜਿਹੜੀ ਸੰਗਤ ਆਉਂਦੀ ਨਾ, ਇਹਨਾਂ ਨੂੰ ਦੇਖ ਕੇ ਹੀ ਰੁਕੀ ਜਾਂਦੀ ਸੰਗਤ। ਪਤਾ ਹੁੰਦਾ ਨਹੀਂ ਉਹਨਾਂ ਨੂੰ ਵੀ ਲੰਗਰ ਕਾਹਦਾ ਚੱਲਦਾ, ਬਸ ਵੀ ਸੰਗਤ ਦਾ ਇਕੱਠ ਜਾ ਉਰੇ ਕੁਛ ਖਾਸ ਹੋਊਗਾ। ਹੈਂ, ਕਿਉਂ ਮੈਂ ਇਹ ਜਗ੍ਹਾ ਤੇ 2 ਘੰਟੇ ਮੈਂ ਇੱਥੇ ਲਾਏ ਸੇਵਾ ਦੇ ਵਿੱਚ। ਵਿੱਚ ਜਾ ਅਗਲਾ ਕੋਲ ਆਉਂਦਾ ਤਾਂ ਨਾ ਕੋਲ ਆ ਕੇ ਕਹਿੰਦਾ ਹੁੰਦਾ, "ਓਹੋ, ਇਹ ਤਾਂ ਬ੍ਰੈਡ ਆ।" ਐਂ ਕਹਿ ਕੇ ਗਾਹਾਂ ਲੰਘ ਜਾਂਦੇ ਤੇ ਪਤਾ ਹੁੰਦਾ ਨਹੀਂ ਸੀ ਵੀ ਕਾਹਦਾ ਲੰਗਰ ਆ, ਕਾਹਦਾ ਨਹੀਂ। ਬਸ ਲਾਈਨ 'ਚ ਲੱਗ ਜਾਣਾ ਇੱਕਣਾ, ਇਕੱਠ ਦੇ ਵਿੱਚ ਖੜ੍ਹ ਜਾਣਾ ਸੰਗਤ ਦੇ ਵਿੱਚ। ਹਾਂ, ਚਲੋ, ਹੁਕਮ ਬਿਨਾਂ ਕਹਿੰਦੇ ਕੋਈ ਨਾ ਕੁਛ ਕੋਈ ਪੀ ਸਕਦਾ, ਨਾ ਕੋਈ ਕੁਛ ਛਕ ਸਕਦਾ। ਦਾਣੇ ਦਾਣੇ ਪਰ ਮੋਹਰ ਆ। ਤੇ ਹਾਂ, ਇਹ ਵੀ ਲੱਗਿਆ ਬਾਈ ਜਵਾਕ ਸਾਰੇ। ਵੈਸੇ ਇਕੱਠ ਇਸ ਵਾਰ ਬਹੁਤ ਹੈ ਜੀ, ਬੇਹਿਸਾਬ ਸੰਗਤਾਂ ਦਾ ਇਕੱਠ ਹੈ। ਅਸੀਂ ਤਾਂ ਸਵੇਰ ਦੇ ਇੱਥੇ ਹੀ ਆ ਜੀ ਲੰਗਰ ਦੇ ਵਿੱਚ, ਗਾਹਾਂ ਤਾਂ ਜਾ ਨਹੀਂ ਹੋਇਆ, ਤਾਂ ਹੁਣ ਦੇਖਾਂਗੇ, ਨਮਸਕਾਰ ਤਾਂ ਕਰਾਂਗੇ ਅਸੀਂ, ਸਾਰੇ ਪਰਿਵਾਰ ਸਮੇਤ ਆਵਾਂਗੇ। ਬਾਕੀ ਇਹਨਾਂ ਦਾ ਕੋਟ ਕੋਟ ਪ੍ਰਣਾਮ। ਧੰਨ ਮਹਾਰਾਜ ਸੱਚਾ ਪਾਤਸ਼ਾਹ, ਧੰਨ ਤੁਹਾਡੀਆਂ ਕੁਰਬਾਨੀਆਂ ਜੋ ਸਿੱਖ ਧਰਮ ਵਾਸਤੇ ਕਰਕੇ ਗਏ ਤੁਸੀਂ। ਚਲੋ, ਹੋ ਗਿਆ ਬਾਈ ਫਰੀ। ਸਤਿ ਸ੍ਰੀ ਅਕਾਲ ਬਾਈ ਜੀ। ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਹੈ ਜੀ? ਕਰਿਆ ਦਰਸ਼ਨ ਮੇਲੇ ਜੀ? ਠੀਕ ਹੈ, ਠੀਕ ਹੈ, ਠੀਕ ਹੈ। ਡੌਨ ਬਾਬਾ ਜੀ ਵੀ ਆ ਗਏ। ਇਹ ਬਾਈ ਕੱਦਾ ਖੜਾ ਜੀ ਡੌਨ ਨੂੰ ਮਿਲਣ ਨੂੰ। ਅੱਛਾ, ਪਾਲਕੀ ਸਾਹਿਬ ਲੈ ਕੇ ਆਏ ਸੀ ਤੇ ਡੌਨ ਨਾਲ ਮੁਲਾਕਾਤ ਹੋਈ ਸੀ ਉੱਧਰ ਬਾਈ ਦੀ। ਤੇ ਚੱਲ ਬਾਕੀ ਸਾਰੇ ਪਰਿਵਾਰਕ ਇੱਥੇ YouTube ਪਰਿਵਾਰਕ ਮੈਂਬਰਾਂ ਨੂੰ ਵੀ ਆਪਣਿਆਂ ਨੂੰ ਮਿਲ ਲਿਆ। ਤੇ ਬਾਈ ਨੂੰ ਪੁੱਛ ਲੈ ਕੋਈ ਚਾਹ ਪਾਣੀ ਤੱਤਾ ਠੰਡਾ, ਕੱਦਾ ਬਾਈ ਤੈਨੂੰ ਉਡੀਕ ਰਿਹਾ।
ਠੰਡਾ ਤਾਂ ਮਿਲਣਾ ਹੈ।
ਹਾਂ।
ਪਾਣੀ।
ਲੈ ਪਾਣੀ ਦੇ ਦੇ ਮੈਨੂੰ, ਦੇ ਦੇ ਲਿਆ। ਵਾਹਿਗੁਰੂ, ਸਤਨਾਮ, ਸਤਨਾਮ ਵਾਹਿਗੁਰੂ।
ਠੰਡੇ ਬੁਰਜ ਕੋਲ ਤੇ ਲਿਆਂਦੀ ਤੇਰੀ ਕਿਸਮਤ ਚ।
ਠੰਡੇ ਬੁਰਜ ਕੋਲ ਤੇ ਆਈ ਆ। ਚੱਲ, ਮੇਰੀ ਕਿਸਮਤ ਚ ਸਹੀ ਦੀ, ਠੀਕ ਹੈ, ਗੱਲ ਸਹੀ ਹੈ। ਝੂਲਦੇ ਨਿਸ਼ਾਨ ਰਹਿਣੇ ਬਾਜਾਂ ਵਾਲੇ ਦੇ। ਧੰਨ ਮਹਾਰਾਜ, ਧੰਨ ਆ ਮਹਾਰਾਜ ਦੀ ਕਮਾਈ, ਧੰਨ ਆ ਉਹਨਾਂ ਦੀ ਸੰਗਤ।
ਧੰਨ ਆ ਗਾਹਾਂ ਲੰਗਰਾਂ ਵਾਲੇ ਸੇਵਾਦਾਰ, ਧੰਨ ਆ ਜਿਨ੍ਹਾਂ ਨੇ ਆਪਣਾ ਦਸਵਾਂ ਦਸੌਂਦ ਕੱਢਿਆ ਜੀ ਲੰਗਰਾਂ ਵਾਸਤੇ। ਵਾਹਿਗੁਰੂ ਭਾਈ ਸਾਰਿਆਂ ਦੀ ਕਮਾਈ ਦੇ ਵਿੱਚ ਪਾਵੇ ਬਰਕਤ, ਦਿਨ ਦੁੱਗਣੀ ਤੇ ਰਾਤ ਚੌਗੁਣੀ ਸਾਰਿਆਂ ਨੂੰ ਬਖਸ਼ੇ ਤਰੱਕੀ। ਇੱਥੇ ਤਾਂ ਸਾਨੂੰ ਹੁਣ ਵੀ ਪੂਰਾ ਹੁੰਦਾ। ਗਲਾਸ ਰੱਖ ਯਾਰ, ਗਲਾਸ ਰੱਖ, ਛੱਡ ਦੇ।
ਆ ਗਿਆ ਇੱਕ ਬਲੌਗਰ ਛੋਟਾ ਹੋਰ। ਉਹਦੀ ਲੈ ਲੈ ਵੀਡੀਓ ਸਵਾਰ ਕੇ, ਸਾਰੇ ਸੈਂਡਵਿਚ ਖਾ ਗਿਆ ਤੁਹਾਡੇ।
ਇੱਧਰ ਸਾਰੇ ਲੱਗੇ ਹੋਏ ਕੰਮ। ਇੱਧਰ ਸਾਰੇ ਲੱਗੇ ਹੋਏ। ਉਹ ਡੈਡੀ ਲੱਗੇ ਹੋਏ ਆ। ਇੱਧਰ ਦੁੱਧ, ਉਧਰ ਸੈਂਡਵਿਚ, ਇੱਧਰ ਸੈਂਡਵਿਚ। ਇੱਧਰ ਡੈਡੀ ਲੱਗੇ ਹੋਏ।
ਫੋਨ ਛੱਡਣਾ ਵੀਰ, ਫੋਨ ਛੱਡ।
ਨਾ ਨਾ, ਆਲੂ ਵਾਲੇ ਨਾਲ ਗਾਜਰਾਂ ਦੀ ਸਬਜ਼ੀ ਆ। ਹੋਰ ਅਚਾਰ ਆ, ਬਸ ਚਾਰ ਆ। ਉਧਰ ਪਿੱਛੇ ਗਏ ਤਾਂ। ਇੱਧਰ ਹੋਰ ਆ ਗਏ।
ਇਕੱਠ ਬਹੁਤ ਆ, ਬਹੁਤ ਹੀ ਜ਼ਿਆਦਾ ਇਕੱਠ। ਬਹੁਤ ਜ਼ਿਆਦਾ ਇਕੱਠ ਆ, ਬਹੁਤ ਜ਼ਿਆਦਾ। ਉਹਦੇ ਪਿੱਛੇ ਬਹੁਤ ਇਕੱਠ ਆ, ਬਹੁਤ। ਰਾਤ ਨੂੰ ਵੀ ਇੰਨੀ ਕੁ ਸੰਗਤ ਹੁੰਦੀ, ਕਦੇ ਨਹੀਂ ਖਾਲੀ ਹੁੰਦੀ। ਇੱਧਰ ਸਾਹਮਣੇ, ਇੱਧਰ ਵੀ ਕਿਸੇ ਦਾ ਡੇਰਾ, ਇੱਧਰ ਲੰਗਰ ਲੱਗਾ ਹੋਇਆ। ਭੈਣੀ ਭੈਣੀ ਵਾਲੇ ਇੱਧਰ ਦੇਖੋ ਕਿੰਨੇ ਕਿੰਨੇ ਲੋਕ, ਸਾਰੀ ਸੜਕ ਆਈ ਭਰੀ ਆ। ਇੱਧਰ ਦੁੱਧ ਗਰਮ ਹੋ ਰਿਹਾ, ਦੁੱਧ, ਉੱਧਰ ਸੈਂਡਵਿਚ, ਉੱਧਰ ਵੀ।
ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ, ਆਪਣੀ ਚਰਨੀ ਦੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਸਾਡਾ ਕੰਮ ਚੱਲ ਰਿਹਾ ਜੀ ਹੁਣ ਲੰਮ ਸਮੇਂ, ਨਾਲ ਦੀ ਨਾਲ ਭਰਾਈ ਚੱਲ ਰਹੀ ਹੈ ਜੀ ਤੇ ਨਾਲ ਦੀ ਨਾਲ ਇਹ ਵਰਤਾ ਰਹੇ ਆ ਤੇ ਪੂਰੇ ਨਹੀਂ ਹੋ ਰਹੇ, ਕਹਿਣ ਦਾ ਭਾਵ ਸਾਤੇ ਸੈਂਡਵਿਚ। ਹੁਣ ਮਸਾਲਾ ਵੀ ਅਸੀਂ ਠੋਕ ਠੋਕ ਕੇ ਲਾ ਕੇ ਭਰਨ ਹੁਣ ਵੀ ਚੱਲ ਕੰਮ ਸਾਡਾ ਨੇੜੇ 'ਚ। ਸਾਡੇ ਬ੍ਰੈਡ ਜਿਹੜੇ ਹੈਗੇ ਸੀ ਉਹ ਸਾਰੇ ਲੱਗਣੇ ਵਾਲੇ ਜੀ, ਥੋੜ੍ਹੇ ਜਿਹੇ ਰਹਿ ਗਏ। ਤੇ ਉਧਰ ਸਾਰੇ ਸਾਡੇ ਪਿੰਡ ਦੇ ਮੁੰਡੇ ਜਿਹੜੇ ਨੌਜਵਾਨ ਜੀ ਲੱਗੇ ਹੋਏ ਆ, ਖਿੱਚਿਆ ਵਾ ਕੰਮ ਇਸ ਤਾਂ ਬੁੜਿਆਂ 'ਚ ਆ ਕੇ। ਮੈਂ ਘਰੇ ਵਿੱਚ ਉਧਰ ਸਰ ਵੀ ਘਰੇ ਵੀ ਲੱਗੇ ਹੋਏ ਸਾਰੇ। ਨਾਲ ਦੀ ਨਾਲ ਚੱਲ ਰਹੀ ਜੀ ਭਰਾਈ ਤੇ
ਹਾਂ ਬਾਈ, ਕਰਾਉਣਾ ਹੀ ਹੁਣ ਆਉਂਗਾ।
ਨਾਲ ਦੀ ਨਾਲ ਵਰਤ ਵੀ ਰਹੇ ਆ ਜੀ। ਭਰਨ ਵਾਲੇ ਦੀ ਸਪੀਡ ਸਲੋ ਆ ਜੀ ਤੇ ਵਰਤਾਉਣ ਵਾਲਿਆਂ ਦੀ ਸਪੀਡ ਤੇਜ਼ ਆ।
ਗੱਡੀ ਖੜੀ ਹੈ, ਮੈਂ ਪੁੱਛ ਕੇ ਮੜੇ।
ਚਲੋ। ਖਤਮ ਜੀ। ਉੱਥੇ ਕਰੇਟ ਭਰਨ ਨੂੰ ਟਾਈਮ ਲੱਗਦਾ, ਪਰ ਇੱਥੇ ਖਤਮ ਹੋਣ ਨੂੰ ਟਾਈਮ ਨਹੀਂ ਲੱਗਦਾ। ਨਾਲ ਦੀ ਨਾਲ ਭਰ ਰਹੇ ਆ, ਨਾਲ ਦੀ ਨਾਲ ਚੱਲ ਰਹੇ ਆ। ਹੁਣ ਮੇਰੇ ਵਾਲੀ ਜਗ੍ਹਾ ਬਹਿ ਗਿਆ ਜੀ ਇੱਧਰ ਕਰਨ। ਇਹਨੂੰ ਵੀ ਦੇਖ ਲਿਓ, ਕੋਈ ਮਸਾਲੇ ਦਾ ਭੋਰਾ ਲਾਉਂਦਾ ਵੀ ਹੈ, ਕਿਤੇ ਸੁੱਕੋ ਹੀ ਨਾ ਭੇਜੀ ਜਾਵੇ। ਬ੍ਰੈਡ ਖਤਮ ਹੋ ਜਾਣਾ, ਮਸਾਲਾ ਬਚ ਜਾਵੇ। ਠੀਕ ਲਾਉਂਦਾ, ਵੈਰੀ ਗੁੱਡ। ਹੋਰ ਲੈ ਲਾ ਮਸਾਲਾ, ਕੰਜੂਸੀ ਕਾਹਨੂੰ ਕਰੀ ਜਾਂਦਾ?
ਤੁਸੀਂ ਉਹ ਖਾਣਾ ਸਿੱਧਾ?
ਹਾਂ, ਮੈਂ ਖਾਣਾ ਉੱਥੇ। ਚੱਲ ਲਾ ਦੇ ਉੱਪਰ ਦੂਆ ਬ੍ਰੈਡ। ਜੇ ਇਹਦੇ ਪਰ ਇੰਨਾ ਟਾਈਮ ਲੱਗ ਗਿਆ ਲਾਉਣ, ਤੂੰ ਸਰ ਗਿਆ ਇੱਕ ਪਰੇ, ਫਿਰ ਤਾਂ ਪੂਰੇ ਹੋ ਲਏ।
ਸਾਰੇ ਕੱਢ ਲੈ ਲੋ।
ਲਓ, ਹੁਣ ਚੱਲੂ ਕੰਮ।
ਇਹ ਲੈ, ਖਾ ਲੈ, ਲਓ, ਇਹਨੂੰ ਰਹਿਣ ਦੇ। ਬ੍ਰੈਡ ਖਤਮ ਹੈ।
ਹੈਗੇ ਆ ਉਧਰ ਪਏ ਬ੍ਰੈਡ ਦਾ ਜੇ, ਉਹ ਪਏ ਟਰਾਲੇ 'ਚ। ਬਸ ਨੇੜੇ ਜੇ ਤੇ ਹੋਣੇ ਬ੍ਰੈਡ ਵੀ ਹੁਣ।
15-16 ਪਏ ਆ।
ਪਏ ਆ ਕਰੇਟ।
ਵਾਹਿਗੁਰੂ ਸਤਨਾਮ। ਬ੍ਰੈਡ ਹੋ ਗਏ ਜੀ ਖਤਮ ਸਾਡੇ, ਤੇ ਹੁਣ ਚੱਲ ਰਿਹਾ ਜੀ ਦੁੱਧ, ਗਰਮ ਗਰਮ ਦੁੱਧ, ਕੌਫੀ। ਤੇ ਇੱਧਰਲੀ ਸਾਈਡ ਇੱਧਰ ਧਰਤੀ ਜੀ ਖੀਰ ਆ, ਦੋ ਉਹਦੇ 'ਚ ਖੀਰ ਹੈ ਜੀ। ਤੇ ਇੱਧਰ ਬਣ ਰਿਹਾ ਹੁਣ
ਤਾਂ ਬਣੀ ਪਈ ਆ।
ਗਜਰੇਲਾ, ਇਹ ਗਜਰੇਲਾ ਤਿਆਰ ਹੋ ਰਿਹਾ ਹੁਣ।
ਖੀਰ ਪਹਿਲਾਂ ਲੱਗ, ਖੀਰ ਪਹਿਲਾਂ ਬਣਨੀ ਆ, ਗਜਰੇਲਾ ਬਾਅਦ ਮਾ ਬਣਨਾ ਤੁਹਾਡਾ।
ਇਹਦਾ ਹੁਣ ਟਾਈਮ ਦੱਸੂਗਾ, ਸਾਡਾ ਸਮਾਨ ਵੱਧ ਹੈ ਇਹਦੇ 'ਚ, ਤਾਂ ਕਰਕੇ ਖੀਰ ਲੇਟ ਬਣਨੀ, ਗਜਰੇਲਾ ਪਹਿਲਾਂ ਬਣ ਜਾਣਾ।
ਖੀਰ ਪਹਿਲਾਂ ਬਣਨੀ ਆ, ਨਹੀਂ ਬਾਈ, ਉਹ ਗਜਰੇਲਾ ਲੇਟ ਬਣਨਾ।
ਨਹੀਂ ਬਣ, ਹਾਂ, ਉਹਦਾ ਸਾਰਾ ਦੁੱਧ ਸੁਕਾਉਣਾ ਪੈਣਾ।
ਹਾਂ, ਇਹ ਬਣਾ
ਇਹਦੇ 'ਚ ਤਾਂ ਚੌਲਾਂ ਨੂੰ ਉਬਾਲਾ ਦੇਣਾ, ਖੀਰ ਤਿਆਰ ਆ।
ਤਿਆਰ ਆ, ਟਾਈਮ ਲੱਗਣਾ,
ਹਾਂ, ਉਹਨੂੰ ਟਾਈਮ ਲੱਗਣਾ, ਉਹਦਾ ਦੁੱਧ ਸੁਕਾਉਣਾ ਪੈਣਾ। ਹਾਂ, ਕਿਆ ਹਾਲ ਆ?
ਠੀਕ ਹੈ ਜੀ, ਹਾਂਜੀ ਹਾਂਜੀ, ਵਧੀਆ ਜੀ।
ਵਧੀਆ ਹੈ ਨਾ? ਚੱਲ ਠੀਕ ਆ, ਠੀਕ ਆ, ਵਧੀਆ ਹੀ ਚਾਹੀਦਾ।
ਮਿੱਠਾ ਗਜਰੇਲਾ ਇਹ।
ਨਾਲ ਦੀ ਨਾਲ ਇੱਧਰ ਸਫਾਈ ਦੀ ਮੁਹਿੰਮ ਵੀ ਚੱਲ ਰਹੀ ਹੈ ਜੀ।
ਦਾਦੀ ਹੋ ਗਏ ਲੰਗਰ ਇੰਨਾ ਸਾਡਾ ਹਾਈ ਫਾਈ ਹੋ ਗਿਆ।
ਕਿਆ ਹੋ ਗਿਆ?
ਭੇਜੀ ਭੇਜ ਨਹੀਂ ਰੱਖਦੇ ਨੇ ਵੀ ਕੋਈ ਕਬਾੜੀਆ ਚੱਕ ਲੂਗਾ।
ਕੋਈ ਨਹੀਂ, ਵਧੀਆ ਸਾਰਾ ਜੀ। ਜਿਹੜੇ ਬ੍ਰੈਡ ਬਰੁੱਡ ਤੇ ਉਹ ਪਏ ਸੀ, ਹੁਣ ਬੰਦ ਗੋਭੀ ਬਚ ਗਈ ਜੀ ਐਤਕੀ ਸਾਡੇ ਕੋਲ ਕੁਆਂਟਲ, ਜਿਹੜੀ ਕੱਦੂਕਸ ਕਰੀ ਉਹਦੀ ਵਿੱਚ ਹੁਣ ਲੱਦ ਕੱਢੇ, ਉਹ ਟਰਾਲੇ 'ਚ ਸਿੱਟਤੀ ਵੀ ਚਲੋ ਡੰਗਰਾਂ ਦੇ ਮੂੰਹ 'ਚ ਪੈ ਜੂਗੀ ਜਾ ਕੇ। ਤੇ ਹਾਂ, ਕਿਆ ਹੋ ਗਿਆ? ਆਰਾਮ ਕਰਨਾ ਤਾਂ
ਰਾਤ ਦਾ ਭਾਈ, ਰਾਤ ਹੀਲਾ ਕਰਦੇ, ਰਾਤ ਦਾ।
ਰਾਤ ਦਾ ਹੀਲਾ ਕਰਦਾ ਫਿਰਦਾ। ਕੋਈ ਨਹੀਂ ਭਾਈ, ਕਰ ਲਾ ਹੀਲਾ ਤੂੰ ਆਪਣਾ। ਨਿੰਮੇ ਨੇ ਰਾਤ ਰਹਿਣਾ ਜਦੋਂ ਅਸੀਂ ਨਿਕਲ ਜਾਣਾ, ਤਾਂ ਕਰਕੇ ਨਿੰਮਾ ਕਹਿੰਦਾ ਭਾਈ ਮੈਂ ਆਪਣਾ ਰਾਤ ਦਾ ਹੀਲਾ ਕਰਦਾ ਫਿਰਦਾ।
ਵਾਹਿਗੁਰੂ। ਹੁਣ ਆਉਣ ਵਾਲੀ ਸੰਗਤ ਘਟ ਗਈ ਜੀ ਇੱਧਰਲੀ ਸਾਈਡ, ਤੇ ਜਾਣ ਵਾਲੀ ਸਾਈਡ ਉੱਧਰ ਪੂਰਾ ਰਸ਼ ਹੈ। ਉਰਲੀ ਸਾਈਡ ਸੰਗਤ ਘੱਟ ਆ ਜਿਹੜੀ ਗੁਰੂ ਘਰ ਨੂੰ ਜਾ ਰਹੀ ਹੈ, ਤੇ ਵਾਪਸ ਵਾਲੀ ਸਾਈਡ ਪੂਰੀ ਸੰਗਤ, ਰੋਡ ਨੂੰ ਪਰਲੀ ਸਾਈਡ ਸਾਹ ਨਹੀਂ ਆ ਰਿਹਾ। ਸ਼ਾਮ ਦਾ ਟਾਈਮ ਹੋ ਗਿਆ ਜੀ, 4:30 ਦਾ ਤਕਰੀਬਨ। ਵਾਹਿਗੁਰੂ।
ਆਵਾ ਸ਼ਾਮ ਤੱਕ ਲੱਗੇ ਰਹੇ, ਜਦ ਵੀ ਨਿਬੜ ਵੀ ਜਾਵੇ ਜਦ ਦੇ ਬਈ ਕਿੰਨੇ ਦੇ ਬਣੇ। ਓਹੋ, ਮੱਲਾ ਤੇ ਨਾ ਪੱਟੀ ਗੇਰ ਦੇਣੀ।
ਹੁਣ ਸੇਵਾਦਾਰ ਹੋ ਗਏ ਜੀ ਰਿਲੈਕਸ ਸਾਰੇ ਸਾਡੇ। ਹੁਣ ਤਕਰੀਬਨ ਤਕਰੀਬਨ ਸਾਡਾ ਹੋ ਗਿਆ ਮੋਰਚਾ ਫਤਿਹ। ਜਿਹੜਾ ਸਾਡਾ ਮਨੋਰਥ ਸੀ ਮੇਨ, ਉਹ ਅਸੀਂ ਕਰਤਾ ਪੂਰਾ। ਹਜੇ ਸਾਡੇ ਕੋਲ 2 ਕੁਆਂਟਲ ਦੇ ਕਰੀਬ ਦੁੱਧ ਬਚਿਆ ਵਾ ਤੇ ਬਾਕੀ ਆਹ ਪਾ ਲਿਆ ਇਹਦੇ ਵਿੱਚ।
ਕਰਨ ਕਿੱਧਰ ਗਏ?
ਚਲੋ। ਓਹੋ, ਸਤਿਨਾਮ ਵਾਹਿਗੁਰੂ। ਪਰ ਰਹਿਣ ਦੇ ਤੈਨੂੰ ਦੂਏ ਲੋਟ। ਵਾਹਿਗੁਰੂ ਦੀ ਕਿਰਪਾ ਨਾਲ ਜੀ ਖੀਰ ਦਾ ਲੰਗਰ ਵੀ ਸਾਡਾ ਚੱਲ ਪਿਆ ਜੀ। 20 ਕੁ ਮਿੰਟ 'ਚ ਇੱਕ ਤੁਸਕ ਖੀਰ ਦਾ ਲੱਗ ਗਿਆ ਸਾਡਾ। ਕਾਫੀ ਸੰਗਤਾਂ ਗਰਮ ਗਰਮ ਖੀਰ ਖਾ ਕੇ ਖੁਸ਼ ਆ ਸੀ। ਮਿੱਠਾ ਵੀ ਬਿਲਕੁਲ ਜਾਇਜ਼ ਹੀ ਰੱਖਿਆ ਹੈ ਨਾ। ਤੇ ਆਹ ਤੁਸਕ ਸਾਡਾ ਗਿਆ ਅਲੱਗ ਜੀ, ਤੇ ਆ ਵੀ ਅੱਧਾ ਹੋ ਗਿਆ। ਬਸ ਅੱਧਾ ਘੰਟਾ ਹੋਰ ਲੱਗੂਗਾ ਵੱਧ ਤੇ ਵੱਧ, ਜਦ ਤੱਕ ਸਾਡਾ ਇੱਧਰ ਗਜਰੇਲਾ ਵੀ ਰੈਡੀ ਹੋ ਜਾਣਾ। ਗਜਰੇਲਾ ਲੱਗ ਗਿਆ ਵੀ ਭਾਫਾਂ ਜਿਹੀਆਂ ਮਾਰਨ।
ਇਹ ਤਾਂ ਸੇਵਾਦਾਰਾਂ ਜੋਗਾ ਹੀ ਰਹਿਣਾ।
ਸੇਵਾਦਾਰ ਚੱਲ, ਜਿਹਦੀ ਕਿਸਮਤ ਚ ਦਾਣਾ ਦਾਣਾ ਖਾ ਹੀ ਲੈਣਾ ਸਭ ਨੇ।
ਨਹੀਂ ਨਹੀਂ, ਇਹ ਸੇਵਾਦਾਰਾਂ ਨੇ ਅਸੀਂ ਪਿਛਲੀ ਵਾਰ ਵੀ ਬਣਾਇਆ ਤਾ,
ਹਾਂ, ਹਾਂ, ਮੈਨੂੰ ਪਤਾ, ਆਪਣੇ ਟਰਾਲੇ 'ਚ ਰੱਖ ਲਏ ਕਿਤੇ।
ਟਰਾਲੇ 'ਚ ਰੱਖ ਲਏ ਕਹਿੰਦੇ ਗਾਹਾਂ ਜਿਹੜੇ ਲੰਗਰ 'ਚ ਖਾਣਾ ਏ ਪ੍ਰਸ਼ਾਦਾ ਛਕਣਾ, ਉੱਥੇ ਪ੍ਰਸ਼ਾਦਾ ਛਕ ਕੇ ਜਿਹੜਾ ਬਚ ਗਿਆ ਉਹ ਲੰਗਰ 'ਚ ਦੇਣਾ।
ਹਾਂ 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 ਹਾਂ, ਉਹਨਾਂ ਨੂੰ ਦੇ। ਬਸ ਠੀਕ ਆ, ਠੀਕ ਆ, ਠੀਕ।
ਚੱਲ ਭਰਤੀ ਥਰਮੋਸ ਬਾਈ ਦੀ। ਕੱਢ ਲਓ, ਥੋੜਾ ਜਿਹਾ ਕੱਢ ਲਓ ਇਹਨੂੰ। ਹਾਂ, ਕਿਸੇ ਵੀ ਗਲਾਸ 'ਚ ਕੱਢ ਦੋ। ਚਲ ਆ ਜਾਓ ਜੀ, ਆ ਜਾਓ, ਗਰਮਾ ਗਰਮ ਖੀਰ ਪਾ ਤੇ ਕਾਜੂ। ਇੱਧਰ ਕਿਵੇਂ ਖੜੇ ਦੇਖਦੇ ਸਾਰੇ ਸਾਰੇ। ਮਾਹੌਲ ਠੰਡਾ ਦਾ ਹੋ ਗਿਆ ਜੀ ਹੁਣ, ਸੇਵਾਦਾਰ ਸਾਰੇ ਪੈ ਗਏ ਠੰਡੇ ਸਾਡੇ। ਹੁਣ ਸਾਫ ਸਫਾਈਆ ਹੋ ਗਿਆ ਤਾਂ ਹੁਣ ਇੱਕ ਵਾਰ ਫਿਰ ਹੁਣ ਝਾੜੂ ਮਾਰਨ। ਜਿਹੜੇ ਆ ਗਲਾਸ ਆਪੇ ਆਲੇ ਦੁਆਲੇ ਜਾਣੇ ਜੀ, ਇਹ ਸਾਰੇ ਚੱਕ ਕੇ ਐਨ ਚੰਗੀ ਤਰ੍ਹਾਂ ਸਫਾਈ ਕਰਕੇ ਫਿਰ ਇਹਨਾਂ ਦੀ ਬਈ ਜਗ੍ਹਾ ਇਹਨਾਂ ਨੂੰ ਹੈਂਡਓਵਰ ਕਰ ਦੇਣੀ ਹੋਟਲ ਵਾਲਿਆਂ ਨੂੰ। ਤਾਂ ਆਉਂਦੇ ਸਾਲ ਤੱਕ ਫਿਰ ਇਹ ਸਾਨੂੰ ਉਡੀਕਣਗੇ ਵੀ ਹਾਂ ਵੀ ਉਹ ਬੰਦੇ ਭਾਈ ਲੰਗਰ ਲੈ ਕੇ ਆਉਂਦੇ ਆ। ਤਾਂ ਸਫਾਈ ਸਫੂਈ ਦਾ ਆਪਣਾ ਅਸੀਂ ਐਨ ਪੂਰਾ ਕਰਕੇ ਜਾਂਦੇ। ਜਿੰਨਾ ਵੀ ਡਿਸਪੋਜ਼ਲ ਵਰਤ ਹੋਇਆ ਔਰ ਹੁਣ ਚਮਚੇ ਵਰਤ ਹੋਇਆ ਜਾਂ ਬ੍ਰੈਡਾਂ ਵਾਲੇ ਲਿਫਾਫੇ ਵਰਤ ਹੋਇਆ, ਕੁਛ ਵੀ ਐਨੀਥਿੰਗ ਜੋ ਵੀ ਪੂਰੇ ਵਰਤੋਂ ਦੇ ਵਿੱਚ ਆਇਆ, ਉਹ ਅਸੀਂ ਆਪਣੇ ਟਰਾਲੇ ਦੇ ਵਿੱਚ ਲੱਦ ਲਿਆ ਜੀ। ਇਹਨੂੰ ਕਿਸੇ ਟਿਕਾਣੇ ਲਾ ਕੇ ਅੱਗ ਲਾਵਾਂਗੇ। ਇਹ ਸਾਰੇ ਨੂੰ ਡਿਸਪੋਜ਼ਲ ਜੋ ਵੀ ਬ੍ਰੈਡਾਂ ਦੇ ਲਿਫਾਫੇ ਪਏ ਆ ਜੀ ਵਿੱਚ, ਉਹਦੇ ਤੋਂ ਪਿਆਜ਼ਾਂ ਦੇ ਛਿਲਕੇ ਸਭ ਕੁਝ ਵਿੱਚੇ ਲੱਦ ਲਿਆ ਜੀ। ਵਾਹਿਗੁਰੂ ਸਤਨਾਮ, ਸਭ ਪਰ ਕਿਰਪਾ ਰੱਖਿਓ। ਲਓ ਜੀ, ਇਹਦਾ ਇਹ ਵੀ ਚੱਲਿਆ ਟਾਪਾ ਥੱਲੇ ਹੋਣ ਲੱਗਿਆ। ਵੈਸੇ ਗਰਮ ਗਰਮ ਖੀਰ ਆ, ਉਧਰ ਮੌਸਮ ਵੀ ਠੰਡਾ ਹੋ ਗਿਆ ਜੀ, ਦਿਨ ਛਿਪ ਰਿਹਾ ਤੇ ਫਿਰ ਖੀਰ ਖਾਣ 'ਚ ਜਿਹੜਾ ਸਵਾਦ ਆ ਉਹਦੀ ਗੱਲ ਕੁਛ ਹੋਰ ਆ। ਹਾਂ, ਚਮਚਾ ਅਸੀਂ ਦਿੰਦੇ ਨਹੀਂ ਜੀ, ਜਿਹੜੇ ਚੌਲ ਥੱਲੇ ਰਹਿ ਜਾਂਦੇ ਆ, ਫਿਰ ਇੱਕ ਨਹੀਂ ਖਾਣੇ ਪੈਂਦੇ ਆ, ਗਲਾਸ ਪੁੱਠੇ ਸਿੱਧੇ ਕਰਕੇ ਵਿੱਚ। ਵਾਹਿਗੁਰੂ, ਉਹ ਵਾਹਿਗੁਰੂ, ਧੰਨ ਆ, ਧੰਨ ਆ ਬਾਈ ਸੰਗਤਾਂ, ਧੰਨ ਆ ਸੇਵਾਦਾਰ। ਵਾਹਿਗੁਰੂ।